ਪਹਿਲੀ ਵਾਰੀ ਸਾਡੀ ਭੈਣ ਨੇ ਬੋਲਣਾ ਵਾ, ਜਾਣੀ ਅੱਜ। ਵੈਸੇ ਤਾਂ ਬੜੇ ਬੁਲਾਰੇ ਆ। ਰਗੜੇ ਵੱਜ ਗਏ ਆ। ਮਾੜਾ ਜਿਹਾ ਕੈਮਰਾ ਉਧਰ ਨੂੰ ਘੁਮਾਓ, ਫੇਰ ਪਤਾ ਲੱਗਣਾ, ਕਿਉਂਕਿ ਫੇਰ ਅਸਮਾਨ ਨੂੰ ਥੋੜ੍ਹਾ ਜਿਹਾ ਦੇਖ ਕੇ ਜਾਣਾ ਨਹੀਂ ਕਿਤੇ। ਰਾਹ 'ਚ ਜਾਮ ਹੀ ਇੰਨਾ ਲੱਗਿਆ ਹੋਇਆ, ਮੰਤਰੀ ਉੱਥੇ ਫਸ ਗਏ ਆ। ਬਸ ਰਗੜਾ ਮਾਰਿਓ ਇੱਕ ਵਾਰੀ, ਰਗੜਾ ਬਾਈ ਜੀ ਲੱਗ ਗਏ। 650 ਸਰਪੰਚ ਦਾ ਲੈਟਰ ਪੈਡ ਆ ਗਿਆ ਬਈ ਅਸੀਂ ਸਾਰੇ ਵਿਰਾਸਤੀ ਖੇਡਾਂ ਆਉਣ ਵਾਲੇ ਦਿਨਾਂ 'ਚ ਪਿੰਡਾਂ 'ਚ ਕਰਾ ਰਹੇ ਆ। ਬੋਲੇ ਸੋ ਨਿਹਾਲ। ਜੇ ਤੁਸੀਂ ਪਹਿਲਾਂ ਚਲੇ ਗਏ ਨਾ, ਕਿਉਂਕਿ ਜਿਹੜਾ ਅੱਜ ਪ੍ਰੋਗਰਾਮ ਆ, ਜਿਹੜਾ ਠੰਡਾ ਉੜਦਾ ਮੋਰ ਵਰਗਾ ਕੋਈ ਕੋਈ ਉੜ ਸਕਦਾ, ਮਾਰਨੀ ਤਾਂ ਚੀਨੇ ਵਾਲੀ ਉਡਾਰੀ ਪੈਣੀ ਆ, ਕੈੜਾ ਹੀ ਫਿਰਨਾ ਪੈਣਾ ਜੇਠ ਹਾੜ ਦੇ ਮਹੀਨੇ ਤਾਂ। ਸੋ ਹੁਣ ਸਾਡੀ ਭੈਣ ਬੋਲੂਗੀ। ਮੰਤਰੀ ਸੰਤਰੀ ਆਏ ਆ ਜਿਹੜੇ ਖੱਬੇ। ਬਾਈ ਜੀ, ਛਤਰੀਆਂ ਆ ਗਈਆਂ, ਇੱਕ ਵਾਰੀ ਭੜਕਾਇਓ ਛਤਰੀ, ਭੜਕਾਇਓ ਛਤਰੀ, ਨਾਲ ਆਵਾਜ਼ ਵੀ ਆਵੇ। ਜਿਹੜਾ ਬਾਈ ਜੀ ਗੇਟ ਬਾਹਰ ਨਿਕਲ ਗਿਆ, ਉਹਦੇ ਕਬੂਤਰ ਤਾਂ ਕੀ ਉੱਡਣੇ ਆ, ਉਹਨੇ ਵੀ ਨਹੀਂ ਉੱਡਣਾ, ਕਿਉਂਕਿ ਅੱਜ ਉਹਦੇ ਲਈ ਆਪਾਂ ਅੱਜ ਦਾ ਦਿਨ, ਅੱਜ ਦੇ ਕੁਝ ਪਲ, ਕੁਝ ਘੰਟੇ ਆਪਣੀਆਂ। ਲੈ ਆ ਵੀਰੇ ਛਤਰੀ। ਇਹ ਪੰਜਾਬੀ ਆ, ਜੇ ਨਾਲੇ 'ਚ ਟਰੈਕਟਰ ਡਿੱਗ ਪਊ ਨਾ, ਸਾਰਾ ਪਿੰਡ ਇਕੱਠਾ ਹੋ ਜਾਂਦਾ। ਅੱਜ ਤਾਂ ਸਾਰਾ ਪੰਜਾਬ ਹੋਇਆ, ਆਹ ਛਤਰੀ ਕਰਕੇ ਹੋਇਆ ਵਾ, ਆਹ ਛਤਰੀ ਕਰਕੇ ਹੋਇਆ। ਬੋਲੇ ਸੋ ਨਿਹਾਲ। ਛਤਰੀ ਬੁੜਕੇ ਨਾਲ ਬੁੜਕ, ਰੰਗ ਵੀ ਕੈੜਾ ਬੁੜਕਣ ਵਾਲਾ। ਇਹੀ ਰੰਗ ਜੇਠ ਹਾੜ 'ਚ ਬੁੜਕਦਾ ਵਾ, ਪਿੱਲਾ ਰੰਗ ਨਹੀਂ ਬੁੜਕਦਾ। ਭੜਕਾਇਓ ਬਾਈ ਜੀ ਨਾਲ ਆ। ਛਤਰੀ ਤੇ ਬਹਿਣ ਵਾਲੀ ਹੈਗੀ ਕੋਈ? ਹੈਗੀ? ਕਿੰਨੀ ਆ? ਇੱਕ ਹੀ ਆ। ਫਿਰ ਭੜਕਾ ਦੱਬ ਕੇ। ਆਵਾਜ਼ ਤੁਹਾਡੀ ਆਉਣੀ ਚਾਹੀਦੀ ਆ, ਛਤਰੀ ਆ ਭੜਕਦੀ ਆ। ਆਵਾਜ਼ ਤੁਹਾਡੀ ਆਉਣੀ ਚਾਹੀਦੀ ਆ। ਹੁਣ ਜੇ ਬਹਿ ਜਾਈਏ, ਇੱਕ ਅੱਧਾ ਰਗੜਾ ਹੋਰ ਮਾਰ ਲੈਣ ਦੀ, ਸਾਡੀ ਭੈਣ ਵੀ ਬੋਲ ਲਵੇ। ਬਹਿ ਜਾਓ ਬਾਈ ਜੀ, ਲੱਤਾਂ ਮੂੰਗਲੀਆਂ ਹੋ ਗਈਆਂ, ਖੜਨਾ ਵੀ ਜ਼ਰੂਰੀ ਸੀਗਾ, ਖੜਨਾ ਵੀ। ਬਹਿ ਜਾਓ ਬਾਈ ਜੀ, ਹੁਣ ਓਨਾ ਚਿਰ ਬੋਲਣਾ ਨਹੀਂ, ਬਸ ਮਿੰਟ 15 ਕੁ ਰਹਿ ਗਏ। ਮੰਤਰੀ ਸਾਹਿਬ ਦੀ ਗੱਡੀ ਜਾਮ 'ਚ ਫਸ ਗਈ ਆ। ਆ ਗਏ ਨੇ ਖਾਲਸਾ ਜੀ, ਸਰਦਾਰ ਸਰਬਜੀਤ ਸਿੰਘ ਜੀ ਖਾਲਸਾ ਸਾਹਿਬ, ਐਮਪੀ ਸਾਹਿਬ ਆ ਗਏ ਨੇ। ਤੇ ਬਾਈ ਜੀ ਬਹਿ ਜਾਓ, ਹੁਣ ਸਾਡੀ ਭੈਣ ਗੱਲ ਕਰੂਗੀ।